ਵੀ ਜਿਹੜਾ ਮੁਖੀਆ ਹੈ ਨਾ, ਉਹ ਤੁਹਾਡੇ ਘਰ ਦਾ ਪਹਿਲਾ ਰੱਬ ਹੈ। ਇਹ ਗੱਲ ਨੂੰ ਸਮਝ ਲਓ, ਭਾਵੇਂ ਤੁਸੀਂ ਉਹਨੂੰ ਰਿਸਪੈਕਟ ਦੇ ਰਹੇ ਹੋ ਭਾਵੇਂ ਨਹੀਂ ਦੇ ਰਹੇ ਹੋ, ਮੈਟਰ ਨਹੀਂ ਹੈ, ਪਰ ਉਹ ਪਹਿਲਾ ਰੱਬ ਹੈ।
ਹੂੰ। ਨਹੀਂ ਜੀ। ਹੂੰ।
ਹੁਣ ਮੈਂ ਮਾਪਦੰਡ ਦਊਂਗਾ, ਤੁਸੀਂ ਆਪਣੇ ਆਪ ਸਮਝ ਲਿਓ ਵੀ ਉਹ ਪਹਿਲਾ ਰੱਬ ਹੈ ਕਿ ਨਹੀਂ ਹੈ।
ਹੂੰ। ਹੂੰ।
ਕਿਉਂਕਿ ਪੂਰੇ ਵਿਸ਼ਵ 'ਚ, ਪੂਰੇ ਵਿਸ਼ਵ ਦੀ ਗੱਲ ਕਰ ਰਿਹਾ, ਇਸ ਧਰਤੀ ਦੇ ਪੂਰੇ ਬ੍ਰਹਿਮੰਡ 'ਚ ਉਹ ਇਕੱਲਾ ਇਨਸਾਨ ਹੈ ਤੁਹਾਡੇ ਘਰ ਦੇ ਵਿੱਚ ਤੇ ਤੁਹਾਡੀ ਜ਼ਿੰਦਗੀ 'ਚ, ਜਿਹੜਾ ਤੁਹਾਡੇ ਤੁਹਾਨੂੰ ਬੈਲੈਂਸ ਬਣਾ ਕੇ ਰੱਖਣ ਵਾਸਤੇ, ਤੁਹਾਡੇ ਜੀਵਨ ਨੂੰ ਬੈਲੈਂਸ ਬਣਾ ਕੇ ਰੱਖਣ ਵਾਸਤੇ ਆਪਣਾ ਹੱਡ, ਆਪਣਾ ਮਾਸ, ਆਪਣਾ ਖੂਨ, ਆਪਣੀ ਚਮੜੀ, ਆਪਣੇ ਵਾਲਾਂ ਦਾ ਰੰਗ, ਆਪਣੇ ਲਾਈਫ ਸਟਾਈਲ ਨਾਲ ਕੰਪਰੋਮਾਈਜ਼ ਕਰਕੇ ਚੱਲ ਰਿਹਾ।
ਹੂੰ। ਹੂੰ।
ਅਦਰਵਾਈਜ਼ ਹੋਰ ਕੋਈ ਕੰਪਰੋਮਾਈਜ਼ ਨਹੀਂ ਕਰੇਗਾ। ਈਵਨ ਤੁਹਾਡਾ ਢਿੱਡੋਂ ਜੰਮਿਆ ਬੱਚਾ ਵੀ ਨਹੀਂ ਕਰੇਗਾ।
ਬਿਲਕੁਲ।
ਉਹ ਕੋ ਇਕੱਲਾ ਮੁਖੀਆ ਕਰਦਾ।
ਬਿਲਕੁਲ।
ਘਰ 'ਚ ਵਿਆਹ ਸ਼ਾਦੀ ਆ ਜੇ, ਸਭ ਤੋਂ ਪਹਿਲਾਂ ਕੱਪੜੇ ਕਿਹਦੇ ਬਣਦੇ ਆ?
ਹੂੰ।
ਬੱਚੇ ਦੇ, ਬਜ਼ੁਰਗਾਂ ਦੇ ਤੇ ਉਹਦੀ ਵਾਈਫ ਦੇ। ਲਕੀਰ ਤੇ ਕਿਹਦਾ ਬਣਦਾ? ਉਸੇ ਮੁਖੀਏ ਦਾ।
ਹੂੰ। ਬਿਲਕੁਲ।
ਠੀਕ ਠੀਕ ਹੈ, ਤਾਂ ਇਹਦਾ ਮਤਲਬ ਪਹਿਲਾ ਰੱਬ ਹੈ।
ਹੂੰ।
ਇੱਕ ਹੋਰ ਸੋਲਿਡ ਐਗਜ਼ਾਮਪਲ, ਐਗਜ਼ਾਮਪਲ ਨਹੀਂ ਗੀ ਸਿਰਫ, ਮੈਂ ਤਾਂ ਉਹਨਾਂ ਨੂੰ ਰੈਫਰੈਂਸ ਦੇਣਾ, ਨਜ਼ਰ ਆਪਣੇ ਆਪ ਆ ਜਾਣਾ ਉਹਨਾਂ ਦੇ ਘਰੇ।
ਹੂੰ। ਹੂੰ।
ਉਹ ਇਕੱਲਾ ਇਨਸਾਨ ਹੈ ਜਿਹਨੇ ਤੁਹਾਡੀ ਖੁਸ਼ੀ ਲਈ ਆਪਣਾ ਚਮੜੀ ਦਾ ਰੰਗ ਬਦਲਤਾ, ਜਿਹਨੇ ਤੁਹਾਡੀ ਖੁਸ਼ੀ ਲਈ ਆਪਣੇ ਵਾਲਾਂ ਦਾ ਰੰਗ ਬਦਲਤਾ, ਜਿਹਨੇ ਤੁਹਾਡੀ ਖੁਸ਼ੀ ਲਈ ਆਪਣੇ ਸੁਪਨਿਆਂ ਨੂੰ ਦਬਾ ਲਿਆ, ਜਿਹਨੇ ਤੁਹਾਡੀ ਖੁਸ਼ੀ ਲਈ ਆਪਣੇ ਬਹੁਤ ਸਾਰੇ ਇਸ ਤਰ੍ਹਾਂ ਦੇ ਕੰਫਰਟੇਬਲ ਮਾਹੌਲ ਨਾਲ ਵੀ ਕੰਪਰੋਮਾਈਜ਼ ਕੀਤਾ।
ਹੂੰ। ਬਿਲਕੁਲ।
ਉਹ ਇਕੱਲਾ ਇਨਸਾਨ ਹੈ ਜਿਹਨੇ ਤੁਹਾਡੀ ਖੁਸ਼ੀ ਲਈ, ਆਪਣੇ ਪਰਿਵਾਰ ਦੀ ਖੁਸ਼ੀ ਲਈ ਦੁਨੀਆ ਤੋਂ ਗਾਲਾਂ ਵੀ ਸੁਣੀਆਂ ਹੋਣਗੀਆਂ, ਥੱਪੜ ਵੀ ਖਾਧੇ ਹੋਣਗੇ।
ਬਿਲਕੁਲ।
ਐਂਗਲ ਹੋਰ ਹੁੰਦਾ, ਥੱਪੜ ਦਾ ਮਤਲਬ ਮੂੰਹ 'ਤੇ ਪੈ ਗਿਆ, ਥੱਪੜ ਦਾ ਮਤਲਬ ਹੈਗਾ ਅਗਰ ਕੋਈ ਜੌਬ ਕਰ ਰਿਹਾ ਤਾਂ ਉਹ ਉਹਦਾ ਬੌਸ ਵੀ ਹੋਏਗਾ ਉੱਥੇ, ਗਾਲਾਂ ਵੀ ਖਾ ਰਿਹਾ ਹੋਏਗਾ।
ਹੂੰ। ਹੂੰ। ਹੂੰ।
ਠੀਕ ਹੈ, ਅਗਰ ਦੁਕਾਨਦਾਰੀ ਕਰ ਰਿਹਾ ਤਾਂ ਦੁਨੀਆ ਦਾ ਪ੍ਰੈਸ਼ਰ ਵੀ ਚੱਲ ਰਿਹਾ ਹੋਏਗਾ।
ਬਿਲਕੁਲ।
ਠੀਕ ਹੈ, ਇੱਕ ਛੋਟੀ ਜਿਹੀ ਕਿਸੇ ਨੇ ਰੀਲ ਬਣਾਈ ਸੀ, ਬੜੀ ਸੋਹਣੀ ਸੀ, ਕਿ ਉਹ ਜਦੋਂ ਵੀ ਘਰ ਦਾ ਮਰਦ ਘਰੇ ਆ ਜਾਂਦਾ ਸੀ ਤੇ ਉਹਦੀ ਘਰ ਦੀ ਜਿਹੜੀ ਹੈਗੀ ਆ ਉਹਨੂੰ, ਹਾਲੀ ਕੋਈ ਆਪਣੀ ਦੁਕਾਨ ਤੋਂ ਵਾਪਸ ਆਉਂਦਾ ਸੀ, ਆਪਣੇ ਕੰਮ ਤੋਂ ਵਾਪਸ ਆਉਂਦਾ ਸੀ, ਉਹ ਰਿਸਪੈਕਟ ਨਹੀਂ ਦਿੰਦੀ ਸੀ ਉਹਨੂੰ।
ਹੂੰ।
ਨਾਰਮਲ ਪਰਿਵਾਰ ਦੀ ਇੱਕ ਵੀਡੀਓ ਸੀ, ਉਹ ਰੀਲ ਸੀ। ਤਾਂ ਜਿਵੇਂ ਉਹ ਉਸ ਬੰਦੇ ਦੀ ਡੈਥ ਹੋ ਗਈ
ਹੂੰ।
ਤਾਂ ਹੁਣ ਉਹ ਉਹਦਾ ਮੁਖੀਆ ਦੇ ਘਰ 'ਚ ਨਹੀਂ ਹੈਗਾ।
ਜੀ।
ਉਸ ਤੋਂ ਬਾਅਦ ਰੋਜ਼ ਇੱਕ ਜਾਂ ਦੋ ਪਰਸਨ ਉਹਦੇ ਘਰ ਦੇ ਬੂਹੇ 'ਤੇ ਆਉਂਦੇ ਸੀ ਪੈਸੇ ਮੰਗਣ।
ਹੂੰ।
ਉਹਨੂੰ ਉਦੋਂ ਉਹਦੀ ਸਮਝ ਲੱਗੀ ਵੀ ਇਹ ਉਹੀ ਲੋਕ ਨੇ ਜਿੰਨਾ ਟਾਈਮ ਉਹ ਜਿਉਂਦਾ ਰਿਹਾ ਕਦੇ ਉਹ ਇਹ ਬੂਹੇ 'ਤੇ ਨਹੀਂ ਆਏ। ਮਤਲਬ ਇਹਨਾਂ ਲੋਕਾਂ ਨਾਲ ਰੋਜ਼ ਡੀਲ ਕਰਦਾ ਸੀ ਤੇ ਸਾਨੂੰ ਪਤਾ ਵੀ ਨਹੀਂ ਸੀ।
ਹੂੰ।
ਔਰ ਅੱਜ ਦੇ ਕਲਯੁੱਗ ਦੇ ਸਮੇਂ 'ਚ, ਕਾਲੇ ਦੌਰ 'ਚ
ਹੂੰ।
ਤੁਹਾਡੇ ਕੋਲ ਉਹ ਇੱਕੋ ਹੀ ਰੱਬ ਆ, ਹੋਰ ਕੋਈ ਨਹੀਂ ਹੈਗਾ ਜੀ।
ਹੂੰ।
ਤਾਂ ਘਰ ਦਾ ਮੁਖੀਆ ਤੁਹਾਡਾ ਰੱਬ ਆ, ਉਹ ਚਾਹੇ ਮੇਲ ਹੈ ਚਾਹੇ ਫੀਮੇਲ ਹੈ, ਮੈਟਰ ਨਹੀਂ ਕਰਦਾ।
ਹੂੰ।
ਜਿਹੜਾ ਮੁਖੀਆ ਨਾ ਅੱਜ ਦੇ ਸਮੇਂ 'ਚ ਉਹ ਤੁਹਾਡਾ ਰੱਬ ਆ, ਪਹਿਲਾ ਰੱਬ ਹੈ।
ਹੂੰ।
ਉਸ ਰੱਬ ਨੂੰ ਪਹਿਲਾਂ ਸਮਝੋ ਜਿਹੜਾ ਤੁਹਾਡੇ ਸਾਹਮਣੇ ਸਾਖਸ਼ਾਤ ਜਵਾਨੀ ਤੋਂ ਬੁੱਢਾ ਹੋਇਆ।
ਹੂੰ। ਬਿਲਕੁਲ। ਬਿਲਕੁਲ।
ਉਹਦੇ ਤੁਸੀਂ ਹੱਡ ਕਮਜ਼ੋਰ ਹੁੰਦੇ ਤਾਂ ਅੱਖੀ ਵੇਖ ਲਏ ਨਾ, ਉਹਨੂੰ ਤੁਸੀਂ ਖੁਰਦੇ ਨੂੰ ਅੱਖੀ ਵੇਖ ਲਿਆ ਨਾ, ਉਹਨੂੰ ਖੇੜੇ ਹੋਏ ਚਿਹਰਾ, ਕਹਿੰਦਾ ਮੁੰਡਾ ਸੀ ਖਰਬੂਜੇ ਵਰਗਾ ਕਰਤਾ ਫਾੜੀ ਫਾੜੀ, ਉਹਦਾ ਫਾੜੀ ਫਾੜੀ ਹੁੰਦਾ ਅੱਖੀ ਵੇਖਿਆ ਨਾ।
ਹੂੰ। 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 ਬਿਲਕੁਲ।
ਤੁਸੀਂ ਮੈਨੂੰ ਕਹਿ ਤਾ ਜੱਸ ਜੀ ਕਿ ਰੱਬ ਹੈ, ਅਗਰ ਮੈਂ ਤੁਹਾਨੂੰ ਕਹਾਂ ਕਿੱਥੇ ਹੈ, ਤੁਸੀਂ ਕਹੋ ਕਿ ਮੈਂ ਵਿਖਾ ਤਾਂ ਨਹੀਂ ਸਕਦਾ, ਅਹਿਸਾਸ ਕਰਵਾ ਸਕਦਾ, ਫੀਲ ਕਰਵਾ ਸਕਦਾ, ਪਰ ਮੈਂ ਤਾਂ ਉਹ ਤਾਂ ਫਿਜ਼ੀਕਲੀ ਰੱਬ ਹੈ, ਤੁਹਾਡੇ ਸਾਹਮਣੇ ਖੁਰ ਰਿਹਾ ਹੈ, ਤੁਹਾਡੇ ਲਈ ਖੁਰ ਰਿਹਾ ਨਾ।
ਹੂੰ। ਹੂੰ।
ਤਾਂ ਪਹਿਲਾ ਰੱਬ ਹੈ ਤੁਹਾਡਾ, ਪਹਿਲੀ ਚੀਜ਼। ਇਸ ਤਰ੍ਹਾਂ ਦੀ ਕੋਈ ਪਰਸਨੈਲਿਟੀ ਦੂਜੀ ਇੱਕ ਲੱਭ ਕੇ ਦਿਓ ਉਹਦੇ ਪੈਰਲਲ ਇੱਕ ਵੀ ਨਹੀਂ ਮਿਲੇਗੀ ਤੁਹਾਡੀ ਲਾਈਫ 'ਚ, ਪਰਿਵਾਰ 'ਚ ਇੱਕ ਵੀ ਨਹੀਂ ਹੋਏਗੀ।
ਬਿਲਕੁਲ। ਨਹੀਂ ਹੈਗੀ, ਬਿਲਕੁਲ। ਨਹੀਂ, ਨਹੀਂ ਹੋਏਗਾ, ਬਿਲਕੁਲ।
ਠੀਕ ਹੈ, ਅਦਰਵਾਈਜ਼ ਉਹਨੂੰ ਤੁਸੀਂ ਸੰਗਲ ਥੋੜ੍ਹਾ ਨਾ ਮਾਰੇ ਹੋਏ ਆ। ਹੋ ਸਕਦਾ ਸਵੇਰੇ ਜਾਵੇ, ਬਾਹਰ ਦੀ ਬਾਹਰ ਹੀ ਨਿਕਲ ਜੇ, ਵਾਪਸੀ ਨਾ ਆਵੇ ਘਰੇ।
ਹੂੰ। ਹੂੰ। ਹੂੰ, ਬਿਲਕੁਲ, ਬਿਲਕੁਲ।
ਪਰ ਉਹ ਐਵੇਂ ਕਰਦਾ ਨਹੀਂ ਕਰਦਾ।
ਨਹੀਂ।
ਕਿਉਂ? ਉਹਨੂੰ ਤੁਹਾਡਾ ਫਿਕਰ ਹੈ, ਉਹ ਤੁਹਾਡੇ ਲਈ ਵਾਪਸ ਆਉਂਦਾ ਸ਼ਾਮ ਨੂੰ, ਤੁਹਾਡੇ ਲਈ ਵਾਪਸ ਆਉਂਦਾ ਸ਼ਾਮ ਨੂੰ। ਕਿੰਨੇ ਘਰ ਦੇ ਮੁਖੀ ਨੇ ਜਿਹਨਾਂ ਦਾ ਲਾਈਫ 'ਚ ਮੂਵ ਕਰਦੇ ਕਰਦੇ, ਪ੍ਰੋਫੈਸ਼ਨਲੀ ਮੂਵ ਕਰਦੇ ਕਰਦੇ ਅਪ ਐਂਡ ਡਾਊਨ ਆਉਂਦੇ, ਫਰਸਟ੍ਰੇਟ ਹੋ ਜਾਂਦੇ, ਸਟ੍ਰੈਸਡ ਹੋ ਜਾਂਦੇ ਨੇ, ਸੁਸਾਈਡ ਕਰਨ ਨੂੰ ਮਨ ਕਰਦਾ, ਖਾ ਕੇ ਕੁਛ ਖਾ ਕੇ ਮਰਨ ਨੂੰ ਮਨ ਕਰਦਾ, ਨਸ਼ੇ 'ਚ ਚਲ ਜਾਂਦੇ ਨੇ।
ਹੂੰ।
ਠੀਕ ਹੈ, ਤਾਂ ਕਿਉਂਕਿ ਉਹਨੂੰ ਕੋਈ ਝੱਲ ਨਹੀਂ ਹੁੰਦੀ ਉਹ ਚੀਜ਼, ਉਹ ਚੀਜ਼ ਪ੍ਰੈਸ਼ਰ ਝੱਲਿਆ ਨਹੀਂ ਜਾਂਦਾ।
ਹੂੰ, ਬਿਲਕੁਲ।
ਲੇਕਿਨ ਕਿੰਨੇ ਦਾ ਮਨ ਕਰਦਾ ਮੈਂ ਘਰੋਂ ਹੀ ਚਲ ਜਾਂ, ਠੀਕ ਹੈ, ਬਟ ਜੋ ਮੁਖੀਆ ਹੈ ਤਾਂ ਘਰੋਂ ਨਹੀਂ ਜਾਂਦਾ ਨਾ, ਵਾਪਸ ਹੀ ਆ ਜਾਂਦਾ, ਉਹ ਫਿਰ ਵਾਪਸ ਆ ਜਾਂਦਾ, ਭਾਵੇਂ ਖਾਲੀ ਹੱਥ ਹੀ ਆ ਜਾਵੇ।
ਹੂੰ। ਹੂੰ। ਬਿਲਕੁਲ।
ਠੀਕ ਹੈ, ਬਟ ਉਹਨੂੰ ਪਤਾ ਹੈ ਚਾਰ ਪੰਜ ਜਣਿਆਂ ਦੀ ਮੇਰੀ ਜ਼ਿੰਮੇਵਾਰੀ ਇੱਥੇ ਆ ਮੋਢੇ ਤੇ।
ਮੋਢਿਆਂ 'ਤੇ, ਹਾਂ।
ਤਾਂ ਪਹਿਲਾ ਰੱਬ ਆ, ਇਸ ਚੀਜ਼ ਨੂੰ ਸਮਝਣਾ ਬਹੁਤ ਜ਼ਰੂਰੀ ਹੈ।
ਹੂੰ।
ਬਾਕੀ ਤੇਰਾ ਪਤਾ ਨਹੀਂ ਤੁਸੀਂ ਕਦੋਂ ਲੱਭੋਗੇ, ਕਦੋਂ ਤੁਹਾਡੇ ਹੱਥ ਆਉਣਗੇ, ਉਹ ਤੁਹਾਨੂੰ ਪਤਾ।
ਹੂੰ।
ਪਰ ਉਹ ਜਿਹੜਾ ਪਹਿਲਾ ਰੱਬ ਜਿਹੜਾ ਤੁਹਾਡੇ ਲਈ ਜਿੰਦਾ ਜਾਗਦਾ ਇੱਕ ਪ੍ਰੂਫ ਐਗਜ਼ਾਮਪਲ ਹੈ।
ਹੂੰ।